ਅੱਜ ਪੰਜਾਬ ਦੇ ਹਾਲਾਤ ਬਹੁਤ ਡਰਾਵਣੇ ਬਣ ਗਏ ਨੇ। ਕਹਿਰ ਬਰਸਦਾ ਨਜ਼ਰ ਆ ਰਿਹਾ ਹੈ ਤੇ ਸਰਕਾਰਾਂ ਨਲਾਇਕ ਤੇ ਗੈਰ ਜ਼ਿੰਮੇਵਾਰ ਸਾਬਤ ਹੋ ਰਹੀਆਂ ਨੇ। ਅੱਜ ਬਹੁਤ ਹੀ ਖਤਰਨਾਕ ਖਬਰ ਆਈ ਹੈ ਕਿ ਜਿਹੜਾ ਪਠਾਨਕੋਟ ਦੇ ਵਿੱਚ ਰਣਜੀਤ ਸਾਗਰ ਡੈਮ ਹੈ, ਮਾਧੋਪੁਰ ਡੈਮ ਦੇ ਜਿਹੜੇ ਫਲੱਡ ਗੇਟ ਨੇ ਉਹ ਟੁੱਟ ਚੁੱਕੇ ਨੇ ਔਰ ਪੂਰਾ ਪਾਣੀ ਆਪਣੇ ਆਪ ਵਹਿ ਤੁਰਿਆ ਹੈ। ਚਾਰ ਚੁਫੇਰੇ ਪਾਣੀ ਹੀ ਪਾਣੀ ਹੈ, ਪੂਰਾ ਪੰਜਾਬ ਡੁੱਬਦਾ ਨਜ਼ਰ ਆ ਰਿਹਾ ਹੈ। ਅੰਮ੍ਰਿਤਸਰ ਸਾਹਿਬ ਦੇ ਜਿਹੜਾ ਰਮਦਾਸ ਇਲਾਕਾ ਹੈ, ਉੱਥੇ ਪੱਚੀ ਪਿੰਡ ਡੁੱਬ ਚੁੱਕੇ ਨੇ। ਗੁਰਦਾਸਪੁਰ ਦੇ ਵਿੱਚ ਇੱਕ ਜਿਹੜਾ ਅ, ਜਿਹੜਾ ਇੱਕ ਸਕੂਲ ਹੈ, ਗੁਰਦਾਸਪੁਰ ਦੇ ਵਿੱਚ ਕਸਬਾ ਦਰਾਂਗਲਾ ਦੇ ਵਿੱਚ ਇੱਕ ਨਵੋਦਿਆ ਸਕੂਲ ਡੁੱਬ ਗਿਆ ਔਰ ਬਦਕਿਸਮਤੀ ਦੇ ਨਾਲ ਉਹ ਸਕੂਲ ਟੀਚਰਾਂ ਨੇ ਲਾਇਆ ਹੋਇਆ ਸੀ। ਛੁੱਟੀ ਦੇ ਬਾਵਜੂਦ ਵੀ ਟੀਚਰ ਬੱਚਿਆਂ ਨੂੰ ਲੈ ਕੇ ਉੱਥੋਂ ਨਿਕਲੇ ਨਹੀਂ ਸੀ। ਚਾਰ ਸੌ ਦੇ ਕਰੀਬ ਬੱਚੇ ਤੇ ਚਾਲੀ ਦੇ ਕਰੀਬ ਜਿਹੜੇ ਅਧਿਆਪਕ ਨੇ, ਟੀਚਰ ਨੇ, ਉਹ ਪਾਣੀ ਦੇ ਵਿੱਚ ਫਸੇ ਹੋਏ ਨੇ। ਹੈਲੀਕਾਪਟਰ ਦੇ ਰਾਹੀਂ ਉੱਥੋਂ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਉਧਰ ਜਿਹੜਾ ਮਾਧੋਪੁਰ ਡੈਮ ਦੇ ਗੇਟ ਟੁੱਟ ਚੁੱਕੇ ਨੇ। ਆ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਮਾਧੋਪੁਰ ਡੈਮ ਦੇ ਗੇਟ ਜਿਹੜੇ ਉਹ ਟੁੱਟ ਰਹੇ ਨੇ ਔਰ ਪਾਣੀ ਦੇ ਵਿੱਚ ਰੁੜ੍ਹ ਰਹੇ ਨੇ, ਤਾਂ ਉੱਥੇ ਕਈ ਸਾਰੇ ਵਿਅਕਤੀ ਜਿਹੜੇ ਨੇ ਉਹ ਫਸ ਗਏ ਨੇ ਔਰ ਇੱਕ ਜਿਹੜਾ ਕਰਮਚਾਰੀ ਹੈ ਉਹ ਪਾਣੀ ਦੇ ਵਿੱਚ ਲਾਪਤਾ ਹੋਇਆ ਦੱਸਿਆ ਜਾ ਰਿਹਾ ਹੈ। ਫੌਜ ਆ ਗਈ ਹੈ। ਫੌਜ ਦੇ ਜਿਹੜੇ ਹੈਲੀਕਾਪਟਰ ਨੇ ਉਹਨਾਂ ਨੂੰ ਲੋਕਾਂ ਨੂੰ ਕੱਢਣ ਦੇ ਲਈ ਲਾਇਆ ਜਾ ਰਿਹਾ ਹੈ। ਪੰਜਾਬ ਦੇ ਕਈ ਸਾਰੇ ਪਿੰਡ ਬਾਕੀ ਸ਼ਹਿਰਾਂ ਨਾਲੋਂ ਤੇ ਬਾਕੀ ਸਭ ਨਾਲੋਂ ਉਹਨਾਂ ਦਾ ਸੰਪਰਕ ਟੁੱਟ ਗਿਆ ਹੈ। ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਪਿਛਲੇ ਤਿੰਨ ਦਿਨ ਤੋਂ ਪੰਜਾਬ ਤੋਂ ਬਾਹਰ ਨਿਕਲ ਗਏ ਸੀ, ਜਦੋਂ ਪੰਜਾਬ ਡੁੱਬ ਰਿਹਾ ਸੀ ਤਾਂ ਮੁੱਖ ਮੰਤਰੀ ਦੂਜੇ ਸੂਬੇ ਤਾਮਿਲਨਾਡੂ ਚਲੇ ਗਏ ਸੀ। ਉੱਥੇ ਇਡਲੀ ਡੋਸੇ ਵਰਤਾਉਂਦਿਆਂ ਤੇ ਖਾਂਦਿਆਂ ਦੀਆਂ ਫੋਟੋਆਂ ਆਉਂਦੀਆਂ ਰਹੀਆਂ। ਅੱਜ ਉਹ ਵਾਪਸ ਆਏ। ਜਦੋਂ ਉਹਨਾਂ ਨੇ ਡੁੱਬਿਆ ਪੰਜਾਬ ਵੇਖਿਆ ਤਾਂ ਉਹ ਇੱਕ ਜਗ੍ਹਾ ਗਏ ਤੇ ਉੱਥੇ ਜਾ ਕੇ ਮੁੱਖ ਮੰਤਰੀ ਨੇ ਐਲਾਨ ਕੀਤਾ ਕਿ ਜਿਹੜਾ ਮੇਰਾ ਹੈਲੀਕਾਪਟਰ ਹੈ ਪੰਜਾਬ ਸਰਕਾਰ ਦਾ, ਉਹ ਹੁਣ ਲੋਕਾਂ ਨੂੰ ਰਾਸ਼ਨ ਪਹੁੰਚਾਏਗਾ, ਮੈਂ ਕੁਝ ਦਿਨ ਦੇ ਲਈ ਉਹ ਹੈਲੀਕਾਪਟਰ ਨਹੀਂ ਵਰਤਾਂਗਾ। ਹੁਣ ਇਸ ਖਬਰ ਨੂੰ ਕਈ ਚੈਨਲ ਮੁੱਖ ਮੰਤਰੀ ਦੀ ਦਰਿਆਦਿਲੀ, ਮੁੱਖ ਮੰਤਰੀ ਦਾ ਬਹੁਤ ਵੱਡਾ ਕਦਮ ਦੱਸ ਰਹੇ ਨੇ ਕਿ ਮੁੱਖ ਮੰਤਰੀ ਨੇ ਆਪਣਾ ਹੈਲੀਕਾਪਟਰ ਜਿਹੜਾ ਉਹ ਲੋਕਾਂ ਨੂੰ ਦੇਤਾ। ਪਰ ਮੈਨੂੰ ਲੱਗਦਾ ਕਿ ਮੁੱਖ ਮੰਤਰੀ ਨਲਾਇਕ ਸਾਬਤ ਹੋਏ ਨੇ। ਪਿਛਲੀਆਂ ਸਰਕਾਰਾਂ ਵਾਂਗ ਇਸ ਸਰਕਾਰ ਨੇ ਵੀ ਨਾ ਨਦੀਆਂ ਦੀ ਸਫਾਈ ਕੀਤੀ, ਨਾ ਨਾਲਿਆਂ ਦੀ ਸਫਾਈ ਕੀਤੀ, ਨਾ ਸੇਮ ਨਾਲਿਆਂ ਦੀ ਸਫਾਈ ਕੀਤੀ। ਕਲਾਲੀ।
ਤੇ ਸਫਾਈ ਨਾ ਹੋਣ ਕਰਕੇ ਸਾਰੀਆਂ ਨਹਿਰਾਂ, ਸਾਰੇ ਨਾਲੇ, ਸਾਰੀਆਂ ਨਦੀਆਂ, ਸੇਮ ਨਾਲੇ ਬੰਦ ਹੋਏ ਪਏ ਨੇ ਤੇ ਹੜ੍ਹਾਂ ਦੀ ਸਥਿਤੀ ਬਣੀ ਪਈ ਹੈ। ਹੁਣ ਹਜ਼ਾਰਾਂ ਪਿੰਡ ਪੰਜਾਬ ਦੇ ਰੁੜ੍ਹ ਰਹੇ ਨੇ, ਲੱਖਾਂ ਕਿੱਲੇ ਫਸਲਾਂ ਤਬਾਹ ਹੋ ਰਹੀਆਂ ਨੇ, ਲੋਕਾਂ ਦੇ ਡੰਗਰ ਰੁੜ੍ਹ ਗਏ, ਘਰ ਰੁੜ੍ਹ ਗਏ ਤੇ ਪੰਜਾਬ ਸਰਕਾਰ ਹੈਲਪਲਾਈਨ ਨੰਬਰ ਜਾਰੀ ਕਰ ਰਹੀ ਹੈ, ਪੰਜਾਬ ਸਰਕਾਰ ਕੰਟਰੋਲ ਰੂਮ ਬਣਾ ਰਹੀ ਹੈ। ਤੇ ਕੰਟਰੋਲ ਰੂਮਾਂ ਤੇ ਹੈਲਪਲਾਈਨ ਨੰਬਰਾਂ ਦਾ ਕੰਮ ਸਿਰਫ ਇਹ ਆ ਕਿ ਉੱਥੇ ਤੁਸੀਂ ਇਹ ਜਾਣਕਾਰੀ ਦੇ ਸਕਦੇ ਹੋ ਵੀ ਭਾਈ ਅਸੀਂ ਡੁੱਬ ਗਏ, ਅਸੀਂ ਮਰ ਗਏ। ਹੋਰ ਪੰਜਾਬ ਸਰਕਾਰ ਹੁਣ ਕੀ ਕਰੇਗੀ? ਬੂਹੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ, ਉਹ ਹਾਲਾਤ ਬਣੇ ਨੇ। ਜੇਕਰ ਮੁੱਖ ਮੰਤਰੀ ਨੇ ਇੱਕ ਜਗ੍ਹਾ ਦੇ ਉੱਪਰ ਆਪਣਾ ਹੈਲੀਕਾਪਟਰ ਕੁਝ ਦਿਨਾਂ ਲਈ ਦੇਣ ਦੀ ਗੱਲ ਕੀਤੀ ਹੈ ਤੇ ਇਹ ਕੋਈ ਮੁੱਖ ਮੰਤਰੀ ਦਾ ਕੋਈ ਬਹੁਤ ਵੱਡਾ ਅਹਿਸਾਨ ਜਾਂ ਤਿਆਗ ਨਹੀਂ। ਪਹਿਲੀ ਗੱਲ, ਉਹ ਹੈਲੀਕਾਪਟਰ ਲੋਕਾਂ ਦੇ ਪੈਸੇ ਨਾਲ, ਲੋਕਾਂ ਦੇ ਟੈਕਸਾਂ ਨਾਲ ਲਿਆ ਗਿਆ। ਉਹ ਭਗਵੰਤ ਮਾਨ ਸਾਹਿਬ ਦਾ ਆਪਣਾ ਨਹੀਂ ਹੈਗਾ, ਉਹ ਲੋਕਾਂ ਦਾ ਹੀ ਹੈ। ਦੂਜੀ ਗੱਲ, ਜੇਕਰ ਉਹਨਾਂ ਨੇ ਲੋਕਾਂ ਤੇ ਕੋਈ ਪਰ ਉਪਕਾਰ ਕਰਨਾ ਹੁੰਦਾ ਤਾਂ ਉਹਨਾਂ ਨੂੰ ਚਾਹੀਦਾ ਸੀ ਕਿ ਉਹ ਪਹਿਲਾਂ ਤੋਂ ਹੀ ਹੜ੍ਹਾਂ ਦੇ ਪ੍ਰਬੰਧ ਕਰਕੇ ਰੱਖਦੇ। ਜਦੋਂ ਹੜ੍ਹ ਆ ਹੀ ਜਾਣ, ਆ ਹੀ ਜਾਂਦੇ ਨੇ ਹਰ ਸਾਲ, ਤਾਂ ਉਸ ਤੋਂ ਬਾਅਦ ਸਰਕਾਰਾਂ ਨਾ ਕੁਝ ਕਰ ਸਕਦੀਆਂ ਹੁੰਦੀਆਂ, ਨਾ ਕੁਝ ਕਰਦੀਆਂ ਨੇ। ਇਸ ਕਰਕੇ ਪਹਿਲਾਂ ਤੋਂ ਪ੍ਰਬੰਧ ਹੋਣੇ ਚਾਹੀਦੇ ਨੇ। ਫਿਰੋਜ਼ਪੁਰ ਦਾ ਪੂਰਾ ਇਲਾਕਾ ਜਿਹੜਾ ਹੈ ਉਹ ਪਾਣੀ ਦੇ ਵਿੱਚ ਡੁੱਬਿਆ ਹੋਇਆ। ਫਿਰੋਜ਼ਪੁਰ ਦੇ ਹੁਸੈਨੀਵਾਲਾ ਤੋਂ ਲੈ ਕੇ ਤੇ ਜਿਹੜੇ ਮਮਦੋਟ ਏਰੀਏ ਦੇ ਪਿੰਡ ਨੇ, ਗੁਰੂ ਹਰਸਹਾਏ ਏਰੀਏ ਦੇ ਪਿੰਡ ਨੇ, ਜਿਹੜੇ ਜਲਾਲਾਬਾਦ ਏਰੀਏ ਦੇ ਕਈ ਪਿੰਡ ਤੇ ਫਾਜ਼ਿਲਕਾ ਤੇ ਅਬੋਹਰ ਤੱਕ ਦੇ ਕਈ ਪਿੰਡ ਜਿਹੜੇ ਆ ਉਹ ਪਾਣੀ 'ਚ ਡੁੱਬੇ ਨੇ। gurdaspur, Pathankot, amritsar ਦੇ ਕਾਫੀ ਸਾਰੇ ਪਿੰਡ, ਹਰੀਕੇ ਹੈਡ, ਹਰੀਕੇ ਪੱਤਣ ਵਾਲਾ ਪੂਰਾ ਇਲਾਕਾ ਜਿਹੜਾ ਉਹ ਪਾਣੀ ਦੀ ਮਾਰ ਹੇਠ ਆ ਚੁੱਕਿਆ। ਔਰ ਇੱਥੇ ਬਸ ਨਹੀਂ, ਉਧਰ ਘੱਗਰ ਦਰਿਆ ਜਿਹੜਾ ਉਹ ਪਟਿਆਲਾ ਤੇ ਸੰਗਰੂਰ ਵੱਲ ਬਹੁਤ ਵੱਡੀ ਮਾਰ ਕਰਨ ਲਈ ਤਿਆਰ ਬੈਠਾ ਹੈ। ਉਧਰ ਲਹਿਰਾ ਗਾਗਾ ਦੇ ਵਿੱਚ ਪਾਣੀ ਆ ਚੁੱਕਾ ਹੈ। ਉਧਰ ਮਾਨਸਾ ਦੇ ਵਿੱਚ ਕਈ ਥਾਵਾਂ ਦੇ ਉੱਪਰ ਜਿਹੜੇ ਨਦੀਆਂ ਨਾਲੇ ਉਹ ਟੁੱਟ ਰਹੇ ਨੇ, ਓਵਰਫਲੋ ਹੋ ਰਹੇ ਨੇ। ਉਧਰ ਮੁਕਤਸਰ ਦੇ ਵਿੱਚ ਵੀ ਕਈ ਜਿਹੜੀਆਂ ਨਦੀਆਂ ਨੇ, ਕਈ ਜਿਹੜੇ ਜਿਹੜੇ ਸੇਮ ਨਾਲੇ ਤੇ ਕੱਸੀਆਂ ਨੇ ਉਹ ਓਵਰਫਲੋ ਹੋਣ ਕਾਰਨ ਟੁੱਟਣ ਦੀਆਂ ਖਬਰਾਂ ਆ ਰਹੀਆਂ ਨੇ। ਔਰ ਪੂਰਾ ਪੰਜਾਬ ਜਿਹੜਾ ਹੈ ਉਹ ਇਸ ਟਾਈਮ ਵੱਡੇ ਸੰਕਟ ਦੀ ਮਾਰ ਹੇਠ ਹੈ। ਇਸ ਟਾਈਮ ਦੇ ਉੱਪਰ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੋਨਾਂ ਨੂੰ ਪੰਜਾਬ ਦੇ ਲੋਕਾਂ ਦੀ ਬਾਂਹ ਫੜਨੀ ਚਾਹੀਦੀ ਹੈ। ਸਰਕਾਰਾਂ ਉੱਪਰ ਵੱਲ ਉਂਗਲ ਕਰ ਦੇਣਗੀਆਂ ਕਿ ਵੇਖੋ ਜੀ ਉਹ ਭਲੀ ਕਰੇਗਾ, ਉਹ ਭਲੀ ਕਰੇਗਾ।
ਉਹ ਕੀ ਭਲੀ ਕਰੇਗਾ? ਫਿਰ ਤੁਸੀਂ ਕਾਹਦੇ ਲਈ ਬਣੇ ਹੋ? ਫਿਰ ਤੁਸੀਂ ਲੋਕਾਂ ਨਾਲ ਕਾਹਦੇ ਵਾਅਦੇ ਕਰਦੇ ਰਹੇ? ਫਿਰ ਕਹਿ ਦਿਆ ਕਰੋ ਵੀ ਕੋਈ ਇੱਥੇ ਸਰਕਾਰਾਂ ਦੀ ਲੋੜ ਨਹੀਂ, ਕੋਈ ਮੁੱਖ ਮੰਤਰੀ ਪ੍ਰਧਾਨ ਮੰਤਰੀ ਦੀ ਲੋੜ ਨਹੀਂ, ਉਹ ਆਪੇ ਦੇਖੇਗਾ, ਉਹ ਆਪੇ ਕਰੇਗਾ, ਸਭ ਕੁਝ ਉਹ ਕਰੇਗਾ। ਫਿਰ ਤੁਹਾਡੇ ਤੋਂ ਲੋਕਾਂ ਨੇ ਟਿੰਡੀਆਂ ਲੈਣੀਆਂ, ਤੁਹਾਡੇ ਤੋਂ ਲੋਕਾਂ ਨੇ ਫਿਰ ਕਰਾਉਣਾ ਕੀ ਹੈ? ਇਸ ਟਾਈਮ ਜਿੰਨੀ ਵੀ ਮਦਦ ਹੋ ਰਹੀ ਆ, ਲੋਕ ਆਪਣੀ ਇੱਕ ਦੂਜੇ ਦੀ ਆਪ ਕਰ ਰਹੇ ਨੇ। ਸਰਕਾਰਾਂ, ਜਿਹੜੇ ਵੱਖ-ਵੱਖ ਮੰਤਰੀ ਨੇ, ਐਮਐਲਏ ਨੇ, ਉਹ ਮੌਕਾ ਦੇਖਣ ਜਾ ਰਹੇ ਨੇ, ਉਹ ਦੌਰਿਆਂ ਤੇ ਜਾ ਰਹੇ ਨੇ। ਅਫਸਰ ਵੀ ਬੋਟਾਂ ਬੇੜੀਆਂ 'ਚ ਬਹਿ ਕੇ ਦੌਰੇ ਕਰ ਰਹੇ ਨੇ, ਅਸੀਂ ਮੌਕਾ ਦੇਖਣ ਆਏ ਹਾਂ। ਮੌਕਾ ਦੇਖ ਕੇ ਹੁਣ ਕੀ ਕਰੋਗੇ ਤੁਸੀਂ? ਕੀ ਕਰੋਗੇ? ਕੀ ਲੋਕਾਂ ਦੇ ਘਰ ਬਚ ਜਾਣਗੇ? ਹੁਣ ਲੋਕ ਹੀ ਇੱਕ ਦੂਜੇ ਦੀ ਮਦਦ ਕਰ ਰਹੇ ਆ ਜਿੰਨੀ ਹੋ ਸਕਦੀ ਹੈ। ਔਰ ਦੂਜੇ ਪਾਸੇ ਜਿਹੜੇ ਐਲਓਪੀ ਨੇਤਾ ਪ੍ਰਤਾਪ ਸਿੰਘ ਬਾਜਵਾ ਤੇ ਜਿਹੜੇ ਰਾਣਾ ਪ੍ਰਤਾਪ ਸਿੰਘ ਹੈ, ਉਹ ਉੱਥੇ ਲੜ ਹੀ ਪਏ। ਦੋਵੇਂ ਜਣੇ ਦੌਰਾ ਕਰਨ ਗਏ। ਦੌਰਾ ਕਰਨ ਮੈਂ ਕਹਾਂ ਜਾਂ ਕਹਾਂ ਕਿ ਸਿਆਸੀ ਰੋਟੀਆਂ ਸੇਕਦੇ ਨੇ ਲੀਡਰ, ਸਿਆਸੀ ਰੋਟੀਆਂ ਸੇਕਣ ਗਏ ਤਾਂ ਉੱਥੇ ਦੋਵੇਂ ਜਣੇ ਲੋਕਾਂ ਦੇ ਵਿੱਚ ਲੜੇ ਨੇ, ਬਹਿਸੇ ਨੇ ਔਰ ਉਹਦੀ ਵੀਡੀਓ ਉਹ ਉਹਦੀ ਉਹਦੀ ਵੀਡੀਓ ਲੋਕਾਂ ਦੇ ਵਿੱਚ viral ਹੋਈ ਹੈ। ਇਹ ਕੀ ਤਮਾਸ਼ੇ ਹੋ ਰਹੇ ਨੇ? ਪਹਿਲਾਂ ਸਾਰੀਆਂ ਪਾਰਟੀਆਂ ਦੀਆਂ ਸਰਕਾਰਾਂ ਰਹੀਆਂ, ਪਿਛਲੀਆਂ ਸਰਕਾਰਾਂ ਨੇ ਵੀ ਕੁਝ ਨਹੀਂ ਕੀਤਾ ਤੇ ਹੁਣ ਵੀ ਜਿਹੜੇ ਜਿਹੜੀ ਸਰਕਾਰ ਹੈ ਉਹਨੇ ਵੀ ਕੱਖ ਨਹੀਂ ਕੀਤਾ। ਭਗਵੰਤ ਮਾਨ ਸਾਹਿਬ ਜਦੋਂ ਪਹਿਲੀ ਵਾਰ ਦੋ ਹਜ਼ਾਰ ਬਾਈ ਚ ਮੁੱਖ ਮੰਤਰੀ ਬਣੇ, ਪਹਿਲੀ ਵਾਰ ਜਦੋਂ ਹੜ੍ਹ ਆਏ, ਉਹਨਾਂ ਨੇ ਕਿਹਾ ਕਿ ਹੁਣ ਮੇਰੇ ਹੱਥ ਕੰਟਰੋਲ ਆਇਆ, ਹੁਣ ਅੱਗੇ ਤੋਂ ਹੜ੍ਹ ਨਹੀਂ ਆਇਆ ਕਰਾਂ ਕਰਨਗੇ, ਇਹੋ ਜਿਹਾ ਪ੍ਰਬੰਧ ਕਰਾਂਗੇ। ਪਰ ਉਸ ਤੋਂ ਬਾਅਦ ਚਾਰ ਸਾਲ ਬੀਤ ਗਏ, ਹਰ ਸਾਲ ਹੜ੍ਹ ਆਉਂਦਾ। ਅੱਜ ਪੰਜਾਬ ਦੇ ਹਾਲਾਤ ਬਹੁਤ ਡਰਾਵਣੇ ਬਣ ਗਏ ਨੇ, ਕਹਿਰ ਬਰਸਦਾ ਨਜ਼ਰ ਆ ਰਿਹਾ ਤੇ ਸਰਕਾਰਾਂ ਨਲਾਇਕ ਤੇ ਗੈਰ ਜ਼ਿੰਮੇਵਾਰ ਸਾਬਤ ਹੋ ਰਹੀਆਂ ਨੇ। ਅੱਜ ਬਹੁਤ ਹੀ ਖਤਰਨਾਕ ਖਬਰ ਆਈ ਹੈ ਕਿ ਜਿਹੜਾ ਪਠਾਨਕੋਟ ਦੇ ਵਿੱਚ ਰਣਜੀਤ ਸਾਗਰ ਡੈਮ ਹੈ, ਮਾਧੋਪੁਰ ਡੈਮ ਦੇ ਜਿਹੜੇ ਫਲੱਡ ਗੇਟ ਨੇ ਉਹ ਟੁੱਟ ਚੁੱਕੇ ਨੇ ਔਰ ਪੂਰਾ ਪਾਣੀ ਆਪਣੇ ਆਪ ਵਹਿ ਤੁਰਿਆ। ਚਾਰ ਚਫੇਰੇ ਪਾਣੀ ਹੀ ਪਾਣੀ ਹੈ, ਪੂਰਾ ਪੰਜਾਬ ਡੁੱਬਦਾ ਨਜ਼ਰ ਆ ਰਿਹਾ ਹੈ। ਅੰਮ੍ਰਿਤਸਰ ਸਾਹਿਬ ਦੇ ਜਿਹੜਾ ਰਮਦਾਸ ਇਲਾਕਾ ਹੈ, ਉੱਥੇ ਪੱਚੀ ਪਿੰਡ ਡੁੱਬ ਚੁੱਕੇ ਨੇ। ਗੁਰਦਾਸਪੁਰ ਦੇ ਵਿੱਚ ਇੱਕ ਜਿਹੜਾ ਜਿਹੜਾ ਇੱਕ ਸਕੂਲ ਹੈ।